ਬਾਪੂ ਜੀ, ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਆ।
ਪੁੱਛ ਪੁੱਤ, ਕੀ ਗੱਲ ਪੁੱਛਣੀ ਹੈ?
ਮੈਂ ਜਦੋਂ ਵੀ ਤੁਹਾਡੇ ਘਰ ਮੂਹਰ ਦੀ ਲੰਘਦਾ, ਤੁਸੀਂ ਮੈਨੂੰ ਬਹੁਤ ਜ਼ਿਆਦਾ ਗੌਰ ਨਾਲ ਦੇਖਦੇ ਹੋ, ਇਹਦਾ ਕੀ ਕਾਰਨ ਆ ਜੀ?
ਪੁੱਤ, ਇਹਦਾ ਬਹੁਤ ਵੱਡਾ ਕਾਰਨ ਹੈਗਾ। ਦੇਖ ਪੁੱਤ, ਜਦੋਂ ਤੂੰ ਮੇਰੇ ਮੂਹਰ ਦੀ ਲੰਘਦਾ ਨਾ, ਮੈਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਛੋਟਾ ਮੁੰਡਾ ਮੇਰਾ ਤੁਰਿਆ ਆਉਂਦਾ ਹੈਗਾ। ਬਸ ਮੈਨੂੰ ਤੇਰੇ 'ਚੋਂ ਨਾ ਆਪਦਾ ਪੁੱਤ ਦਿਸਦਾ ਪੁੱਤ।
ਬਾਪੂ ਜੀ, ਪਰ ਤੁਹਾਡਾ ਬੇਟੇ ਹੈ ਕਿੱਥੇ ਨੇ?
ਬੇਟਾ, ਮੇਰੇ ਬੇਟੇ ਉਹ ਨਾ ਮੈਨੂੰ ਛੱਡ ਕੇ ਵਿਦੇਸ਼ ਚਲੇ ਗਏ। ਮੇਰੇ ਘਰ ਵਾਲੀ ਦੀ ਤਾਂ ਪਹਿਲਾਂ ਹੀ ਮੌਤ ਹੋ ਗਈ ਸੀ ਅਤੇ ਮੈਂ ਇੰਨਾ ਪੈਸਾ ਖਰਚ ਕਰਕੇ ਉਹਨਾਂ ਨੂੰ ਭੇਜਿਆ ਤਾਂ ਇਸ ਲਈ ਸੀ ਵੀ ਦੋ ਪੈਸੇ ਕਮਾ ਲੈਣਗੇ, ਪਰ ਉਹਨਾਂ ਨੇ ਤਾਂ ਦੋਨਾਂ ਨੇ ਉੱਧਰ ਜਾ ਕੇ ਮੈਰਿਜਾਂ ਕਰਾ ਲਈਆਂ ਅਤੇ ਮੇਰਾ ਤਾਂ ਹੁਣ ਫੋਨ ਵੀ ਨਹੀਂ ਚੱਕਦੇ ਉਹ।
ਇਹ ਤਾਂ ਬਾਪੂ ਜੀ ਉਹਨਾਂ ਲਈ ਬਹੁਤ ਮਾੜੀ ਗੱਲ ਆ, ਇੱਦਾਂ ਨਹੀਂ ਕਰਨਾ ਚਾਹੀਦਾ ਸੀ ਉਹਨਾਂ ਨੂੰ।
ਉਹੀ ਗੱਲ ਹੈ ਪੁੱਤ, ਮੈਨੂੰ ਇਹ ਨਹੀਂ ਵੀ ਮੈਨੂੰ ਉਹ ਛੱਡ ਕੇ ਚਲੇ ਗਏ, ਬਸ ਮੈਨੂੰ ਤਾਂ ਐਂ ਹੈ ਵੀ ਦੇਖ, ਮੈਂ ਘਰ 'ਚ ਇਕੱਲਾ ਬੈਠਾ ਰਹਿੰਦਾ, ਜ਼ਿੰਦਗੀ ਦਾ ਕੀ ਭਰੋਸਾ ਹੁੰਦਾ ਹੈ, ਕਦੋਂ ਸਾਥ ਛੱਡ ਦੇਵੇ। ਬਸ ਮੈਨੂੰ ਇੰਨਾ ਕੁ ਹੈ ਪੁੱਤ, ਮੈਂ ਤੇਰੇ ਕੰਨੀ ਦੇਖਦਾ ਹੁੰਦਾ ਨਾ, ਮੈਨੂੰ ਤੇਰੇ ਤੋਂ ਇੱਕ ਉਮੀਦ ਜਿਹੀ ਹੁੰਦੀ ਹੈ। ਮੈਂ ਤੈਨੂੰ ਕਹਿਣ ਲੱਗਿਆ ਪੁੱਤ ਅੱਜ, ਤੂੰ ਮੈਨੂੰ ਪੁੱਛਦਾ ਹੁੰਦਾ ਨਾ ਵੀ ਗੌਰ ਨਾਲ ਕਿਉਂ ਦੇਖਦੇ ਹੁੰਦੇ ਪੁੱਤ, ਮੈਂ ਗੌਰ ਨਾਲ ਤਾਂ ਦੇਖਦਾ ਹੁੰਦਾ, ਮੇਰਾ ਬੜੇ ਵਾਰੀ ਮਨ ਕੀਤਾ ਮੈਂ ਤੈਨੂੰ ਆਪਦੇ ਦਿਲ ਦੀ ਗੱਲ ਕਹਿ ਦਿਆਂ। ਚੱਲ ਤੂੰ ਅੱਜ ਆ ਗਿਆ, ਮੈਂ ਤੈਨੂੰ ਹੁਣ ਕਹਿ ਹੀ ਦਿੰਦਾ। ਬਸ ਮੇਰੀ ਇੰਨੀ ਕੁ ਬੇਨਤੀ ਹੈ ਪੁੱਤ, ਅਗਰ ਕੱਲ੍ਹ ਨੂੰ ਮੇਰੀ ਜ਼ਿੰਦਗੀ ਮੇਰਾ ਸਾਥ ਛੱਡ ਜੇ ਨਾ, ਮੈਂ ਮਰ ਜਾ, ਤਾਂ ਮੇਰਾ ਸੰਸਕਾਰ ਕਰ ਦੇ ਬਸ।
ਨਾ ਨਾ ਬਾਪੂ ਜੀ, ਤੁਸੀਂ ਇੱਦਾਂ ਦੀਆਂ ਗੱਲਾਂ ਕਾਹਤੋਂ ਕਰੀ ਜਾਂਦੇ ਹੋ? ਕਾਹਦੇ ਵਾਸਤੇ ਮਰਨਾ ਭਲਾ ਤੁਸੀਂ? ਕੋਈ ਗੱਲ ਨਹੀਂ, ਤੁਹਾਡੇ ਬੇਟੇ ਵਾਪਸ ਆਉਣਗੇ। ਚਲੋ, ਜੇ ਕੁਦਰਤ ਨੇ ਚਾਹਿਆ ਤਾਂ ਸਭ ਕੁਝ ਠੀਕ ਹੋਊਗਾ। ਬਾਕੀ ਤੁਸੀਂ ਇੱਦਾਂ ਦੀ ਗੱਲ ਨਾ ਕਰੋ। ਮੈਂ ਕਿਹੜਾ ਤੁਹਾਡੇ ਤੋਂ ਬਾਹਲੀ ਦੂਰ ਰਹਿਣਾ, ਹਾਂ ਨਾਲ ਹੀ ਤਾਂ ਮੇਰਾ ਘਰ ਹੈ। ਮੈਂ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਖੜ੍ਹਾ।
ਠੀਕ ਹੈ ਪੁੱਤ।